ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਵਿਸ਼ੇ ਵਿੱਚ ਅਸੀਂ ਜੋ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਗੁਰੂ ਮਹਾਰਾਜ ਜੀ ਨੇ ਆਪਣੇ ਪਾਵਨ ਮੁਖ ਤੋਂ ਲਾਵਾਂ ਬਾਣੀ ਦਾ ਜੋ ਉਚਾਰਨ ਕੀਤਾ ਸੀ, ਲਾਵਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਚੌਥੇ ਪਾਤਸ਼ਾਹ ਜੀ ਵੱਲੋਂ ਰਚਿਤ ਬਾਣੀ ਲਾਵਾਂ ਬਾਣੀ ਦਰਜ ਹੈ, ਜਿਸ ਦੇ ਅਨੁਸਾਰ ਜੋ ਗੁਰਸਿੱਖ ਨੇ ਉਹਨਾਂ ਦੇ ਆਨੰਦ ਕਾਰਜ ਚਾਰ ਲਾਵਾਂ ਪੜ੍ਹ ਕੇ ਹੀ ਹੁੰਦੇ ਨੇ। ਸੋ ਉਸ ਬਾਣੀ ਦਾ ਅਸੀਂ ਅੱਜ ਕਿਵੇਂ ਸ਼ੁੱਧ ਉਚਾਰਨ ਕਰਨਾ ਹੈ, ਉਸ ਬਾਰੇ ਜਾਣਕਾਰੀ ਲਵਾਂਗੇ। ਲਾਵਾਂ ਬਾਣੀ ਦਾ ਉਚਾਰਨ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਕੀਤਾ ਸੀ। ਸੋ ਇੱਥੇ ਸੰਗਤਾਂ ਨੂੰ ਦੱਸ ਦਈਏ ਕਿ ਜਦੋਂ ਚੌਥੇ ਮਹਾਰਾਜ ਨੇ ਲਾਵਾਂ ਦਾ ਉਚਾਰਨ ਕੀਤਾ ਸੀ, ਉਸ ਤੋਂ ਬਾਅਦ ਵਿੱਚ ਜਿੰਨੇ ਵੀ ਗੁਰੂ ਸਾਹਿਬਾਨ ਜੀ ਦੇ ਆਨੰਦ ਕਾਰਜ ਹੋਏ ਨੇ, ਉਹ ਗੁਰੂ ਮਰਿਆਦਾ ਅਨੁਸਾਰ ਹੀ ਹੋਏ ਨੇ। ਪਰ ਇੱਥੇ ਕਈ ਮਨਮੁਖ ਲੋਕਾਂ ਦਾ ਇਹ ਭੁਲੇਖਾ ਹੈ ਕਿ ਨਹੀਂ, ਗੁਰੂ ਮਹਾਰਾਜ ਨੇ ਜਿੰਨੇ ਵੀ ਸਾਡੇ ਗੁਰੂ ਮਹਾਰਾਜ ਦੇ ਆਨੰਦ ਕਾਰਜ ਵਿਆਹ ਹੋਏ ਨੇ, ਉਹ ਹਿੰਦੂ ਰੀਤੀ ਰਿਵਾਜਾਂ ਦੇ ਅਨੁਸਾਰ ਜਿਵੇਂ ਅੱਗ ਦਾ ਹਵਨ ਕੁੰਡ ਜਗਾ ਕੇ ਉਸ ਅਗਨੀ ਦੇ ਫੇਰੇ ਲਏ ਗਏ ਸੀ, ਪਰ ਇਹ ਬਿਲਕੁਲ ਗਲਤ ਹੈ। ਇਸ ਤਰ੍ਹਾਂ ਗੁਰੂ ਮਹਾਰਾਜ ਨੇ ਕਿਸੇ ਵੀ ਗੁਰੂ ਮਹਾਰਾਜ ਦਾ ਇਸ ਤਰ੍ਹਾਂ ਵਿਆਹ ਨਹੀਂ ਹੋਇਆ। ਸੋ ਇੱਥੇ ਸੰਗਤਾਂ ਨੂੰ ਦੱਸ ਦਈਏ ਕਿ ਜਦੋਂ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਦੋਂ ਵਿਆਹ ਹੋਇਆ ਸੀ, ਤਾਂ ਗੁਰੂ ਨਾਨਕ ਦੇਵ ਮਹਾਰਾਜ ਨੇ ਵੀ ਅਗਨ ਦੇ ਦੁਆਰਾ ਫੇਰੇ ਲੈਣੇ ਤੋਂ ਮਨ੍ਹਾ ਕਰ ਦਿੱਤਾ ਸੀ ਕਿ ਅੱਗ ਦੇ ਦੁਆਲੇ ਅਸੀਂ ਜੋ ਅੱਗ ਦਾ ਹਵਨ ਕੁੰਡ ਬਣਾਇਆ ਸੀ, ਉਸ ਦੇ ਦੁਆਲੇ ਅਸੀਂ ਫੇਰੇ ਨਹੀਂ ਲਵਾਂਗੇ। ਤਾਂ ਉਸ ਸਮੇਂ ਦੇ ਜੋ ਉੱਥੇ ਲੋਕ ਮੌਜੂਦ ਸਨ, ਤਾਂ ਉਹਨਾਂ ਨੇ ਸਵਾਲ ਕੀਤਾ ਕਿ ਫਿਰ ਤੁਸੀਂ ਆਪਣਾ ਵਿਆਹ ਕਿਵੇਂ ਸੰਪੂਰਨ ਕਰਵਾਓਗੇ? ਤਾਂ ਗੁਰੂ ਮਹਾਰਾਜ ਨੇ, ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਕਾਗਜ਼ ਉੱਤੇ ਇੱਕ ਓੰਕਾਰ ਲਿਖ ਕੇ ਉਸ ਨੂੰ ਪੀੜ੍ਹਾ ਸਾਹਿਬ ਉੱਤੇ ਰੱਖ ਕੇ, ਵਸਤਰ ਵਿਛਾ ਕੇ ਉਸ ਦੇ ਦੁਆਲੇ ਚਾਰ ਪਰਕਰਮਾ ਕੀਤੀਆਂ ਸਨ। ਸੋ ਇਸ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਗ੍ਰਹਿਸਥ ਜੀਵਨ ਦੇ ਵਿੱਚ ਪ੍ਰਵੇਸ਼ ਕੀਤਾ ਸੀ। ਭਾਵ ਕਿ ਇਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਨੰਦ ਕਾਰਜ ਹੋਏ ਸਨ। ਸੋ ਜਦੋਂ ਚੌਥੇ ਮਹਾਰਾਜ ਨੇ ਆਨੰਦ ਕਾਰਜ ਬਾਣੀ ਉਚਾਰਨ ਕਰ ਦਿੱਤੀ ਸੀ। ਫਿਰ ਉਸ ਤੋਂ ਬਾਅਦ ਜਿੰਨੇ ਵੀ ਸਾਡੇ ਗੁਰੂ ਸਾਹਿਬਾਨ ਸਨ, ਸਿੱਖ ਹਨ, ਉਹਨਾਂ ਦੇ ਵਿਆਹ ਆਨੰਦ ਕਾਰਜ ਮਰਿਆਦਾ ਅਨੁਸਾਰ ਹੀ ਹੁੰਦੇ ਨੇ। ਪਰ ਕੁਝ ਸੰਗਤਾਂ ਨੂੰ ਇਹ ਭੁਲੇਖਾ ਸੀ ਕਿ ਸਿੱਖਾਂ ਦੇ ਜੋ ਗੁਰੂ ਨੇ, ਉਹਨਾਂ ਦੇ ਵਿਆਹ ਰੀਤੀ ਰਿਵਾਜਾਂ ਅਨੁਸਾਰ ਅੱਗ ਦੇ ਦੁਆਰਾ ਫੇਰੇ ਲੈ ਕੇ ਹੋਏ ਸਨ, ਪਰ ਇਹ ਇੱਕ ਬਹੁਤ ਹੀ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ। ਸੋ ਆਓ ਹੁਣ ਅਸੀਂ ਲਾਵਾਂ ਬਾਣੀ ਹੈ ਜੋ ਉਸ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ, ਕਿਵੇਂ ਸ਼ੁੱਧ ਉਚਾਰਨ ਕਰਨਾ ਹੈ, ਇਸ ਬਾਰੇ ਜਾਣਕਾਰੀ ਲਵਾਂਗੇ। ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਆਨੰਦ ਕਾਰਜ ਹੁੰਦੇ ਨੇ ਤਾਂ ਲਾਵਾਂ ਦੇ ਜੋ ਬਾਣੀ ਹੈ ਉਹ ਵੀ ਬਹੁਤ ਹੀ ਗਲਤ ਪੜ੍ਹੀ ਜਾਂਦੀ ਹੈ। ਸੋ ਆਓ ਹੁਣ ਲਾਵਾਂ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਸਿੱਖੀਏ। ਸੋ ਜਿਵੇਂ ਸਭ ਤੋਂ ਪਹਿਲਾਂ ਇੱਥੇ ਜੋ ਸ਼ਬਦ ਲਿਖਿਆ ਹੈ, ਇਹ ਦੱਦੇ ਦੇ ਪੈਰ 'ਚ ਰਾਰਾ ਸਿਹਾਰੀ ਲੱਗੀ ਹੈ, ਰਾੜੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ ਲੱਗਿਆ ਹੈ। ਸੋ ਇਸ ਦਾ ਜੋ ਸ਼ੁੱਧ ਉਚਾਰਨ ਹੈ, ਉਹ ਜੋ ਦੱਦੇ ਦੇ ਪੈਰ 'ਚ ਰਾਰਾ ਸਿਹਾਰੀ ਹੈ, ਇਹ ਸਿਹਾਰੀ ਰਾਰੇ ਨਾਲ ਉਚਾਰਨ ਹੋਵੇਗੀ। ਇਸ ਦਾ ਉਚਾਰਨ ਹੋਵੇਗਾ ਦੱਦਾ ਪੈਰ 'ਚ ਜਿਹੜਾ ਰਾਰਾ ਹੈ, ਜੋ ਦੱਦੇ ਨੂੰ ਸਿਹਾਰੀ ਹੈ, ਰਾਰੇ ਨੂੰ ਲੱਗੇਗੀ ਦ੍ਰੇ। ਦ੍ਰੇ ਉਚਾਰਨ ਕਰਨਾ, ਅੱਗੇ ਰਾੜੇ ਨੂੰ ਕੰਨਾ, ਦ੍ਰੇ ਅੜਾ, ਅੱਗੇ ਈੜੀ ਨੂੰ ਸਿਹਾਰੀ ਏ, ਐੜੇ ਨੂੰ ਕੰਨਾ ਆ, ਦ੍ਰਿੜਾਇਆ, ਦ੍ਰਿੜਾਇਆ ਉਚਾਰਨ ਕਰਨਾ ਹੈ। ਸੋ ਕਈ ਸੰਗਤਾਂ ਇਸ ਦਾ ਉਚਾਰਨ ਦੇੜਾਇਆ ਕਰ ਦਿੰਦੀਆਂ ਨੇ, ਦੇੜਾਇਆ। ਦੇੜਾਇਆ ਉਚਾਰਨ ਗਲਤ ਹੈ, ਦੇੜਾਇਆ ਨਹੀਂ ਉਚਾਰਨ ਕਰਨਾ। ਸੋ ਦੱਦੇ ਨੂੰ ਲਾਵਾਂ ਲਗਾ ਦਿੰਦੀਆਂ ਨੇ, ਦੇੜਾਇਆ ਉਚਾਰਨ ਕਰ ਦਿੰਦੀਆਂ ਨੇ ਜਾਂ ਕਈ ਹੋਰ ਹੀ ਤਰੀਕੇ ਦੇ ਨਾਲ ਉਚਾਰਨ ਕਰਦੀਆਂ ਨੇ। ਸੋ ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਦੱਦੇ ਨੂੰ, ਜੋ ਦੱਦੇ ਨੂੰ ਸਿਹਾਰੀ ਹੈ, ਪੈਰ 'ਚ ਰਾਰਾ ਹੈ, ਇਸ ਦਾ ਉਚਾਰਨ ਏਦਾਂ ਹੋਵੇਗਾ, ਦ੍ਰੇ ਅੜਾਇਆ, ਦ੍ਰੇ ਅੜਾਇਆ ਉਚਾਰਨ ਕਰਨਾ ਹੈ, ਦ੍ਰੇ ਅੜਾਇਆ। ਸੋ ਦ੍ਰੇ ਅੜਾਇਆ ਉਚਾਰਨ ਕਰਨਾ ਹੈ। ਇੱਥੇ ਜੋ ਰਾਰੇ, ਦੱਦੇ ਦੇ ਪੈਰ 'ਚ ਰਾਰਾ, ਇਸ ਨੂੰ ਪੂਰਾ ਨਹੀਂ ਬੋਲਣਾ, ਦ੍ਰੇ ਅੜਾਇਆ ਉਚਾਰਨ ਕਰਨਾ ਹੈ। ਇੱਥੇ ਸੰਗਤਾਂ ਨੂੰ ਲਿਖ ਕੇ ਤਾਂ ਸਮਝਾਇਆ ਗਿਆ ਹੈ, ਜੋ ਦੱਦੇ ਦੇ ਪੈਰ 'ਚ ਰਾਰਾ, ਦੱਦੇ ਨੂੰ ਸਿਹਾਰੀ, ਉਹ ਰਾਰੇ ਨੂੰ ਲੱਗੇਗੀ। ਦ੍ਰੇ ਅੜਾਇਆ ਉਚਾਰਨ ਕਰਨਾ ਹੈ, ਦ੍ਰੇ ਅੜਾਇਆ, ਨਾ ਕਿ ਦੇ ਅੜਾਇਆ। ਦੇ ਅੜਾਇਆ ਕਰਾਂਗੇ, ਗਲਤ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ, ਇਹ ਵੀ ਦੱਦੇ ਨੂੰ ਸਿਹਾਰੀ, ਪੈਰ 'ਚ ਰਾਰਾ, ਅੱਗੇ ਡਾੜਾ, ਹਾਹੇ ਨੂੰ ਔਂਕੜ ਲੱਗੀ ਹੈ। ਇਸ ਦਾ ਉਚਾਰਨ ਕਿਵੇਂ ਕਰਨਾ ਹੈਗਾ? ਦ੍ਰੇ ਰਹੋ, ਅੱਗੇ ਡਾੜਾ, ਹਾਹੇ ਨੂੰ ਔਂਕੜ, ਦ੍ਰਿੜਹੁ ਉਚਾਰਨ ਕਰਨਾ ਹੈ। ਇਹ ਵੀ ਜੋ ਔਂਕੜ ਹੈ, ਇਹ ਲਘੂ ਮਾਤਰਾ ਹੈ। ਸੋ ਇਸ ਦਾ ਵੀ ਉਚਾਰਨ ਕਈ ਸੰਗਤਾਂ ਕਿਵੇਂ ਕਰ ਦਿੰਦੀਆਂ ਨੇ, ਦ੍ਰਿੜਹੁ ਉਚਾਰਨ ਕਰ ਦਿੰਦੀਆਂ ਨੇ, ਰਾੜੇ ਨੂੰ ਹੋੜਾ ਲਗਾ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਰਾਰੇ ਨੂੰ ਹੋੜਾ ਨਹੀਂ ਲਗਾਉਣਾ। ਇਹਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਜੋ ਤੁਕ ਹੈ ਗੁਰਬਾਣੀ ਦੀ, ਇਸ ਦੇ ਵਿੱਚ ਜੋ ਲਾਵਾਂ ਦੇ ਵਿੱਚ ਤੁਕ ਆਉਂਦੀ ਹੈ। ਸੋ ਗੁਰਬਾਣੀ ਦੇ ਵਿੱਚ ਜੋ ਤੁਕ ਆਉਂਦੀ ਹੈ, ਬਾਣੀ ਬ੍ਰਹਮਾ ਵੇਦ ਧਰਮੈ ਦ੍ਰਿੜਹੁ। ਸੋ ਦ੍ਰਿੜਹੁ ਉਚਾਰਨ ਕਰਨਾ ਹੈ। ਦੱਦੇ ਦੇ ਪੈਰ 'ਚ ਰਾਰਾ, ਜੋ ਦੱਦੇ ਨੂੰ ਸਿਹਾਰੀ ਉਹ ਰਾਰੇ ਨੂੰ ਲੱਗ ਕੇ ਦ੍ਰਿੜਹੁ। ਅੱਗੇ ਹਾਹੇ ਨੂੰ ਜੋ ਔਂਕੜ ਹੈ, ਹਾਹੇ ਨੂੰ ਔਂਕੜ ਹੋ, ਦ੍ਰਿੜਹੁ ਉਚਾਰਨ ਕਰਨਾ ਹੈ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜਹੁ, ਪਾਪ ਤਜਾਇਆ ਬਲਰਾਮ ਜੀਓ। ਸੋ ਇਸ ਦਾ ਉਚਾਰਨ ਕਿਵੇਂ ਕਰਨਾ ਹੈ, ਇੱਕ ਵਾਰ ਫਿਰ ਤੁਕ ਆਪ ਜੀ ਨੂੰ ਉਚਾਰਨ ਕਰਕੇ ਦੱਸ ਦਈਏ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜਹੁ। ਸੋ ਦ੍ਰਿੜਹੁ ਉਚਾਰਨ ਕਰਨਾ ਹੈ, ਜੋ ਹਾਹੇ ਨੂੰ ਔਂਕੜ ਲੱਗੀ ਹੈ ਉਸ ਦੇ ਨਾਲ ਉਚਾਰਨ ਕਰਨਾ ਹੈ, ਨਾ ਕਿ ਦ੍ਰਿੜੋ ਦੇ ਨਾਲ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਦ੍ਰਿੜੋ ਉਚਾਰਨ ਨਹੀਂ ਕਰਨਾ ਹੈ। ਇਸ ਦਾ ਉਚਾਰਨ ਜਿਵੇਂ ਲਿਖਿਆ ਹੈ ਦ੍ਰਿੜਹੁ, ਜੋ ਰਾੜੇ ਨੂੰ ਔਂਕੜ ਲੱਗੀ ਹੈ ਉਸ ਦੇ ਨਾਲ ਹੀ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਐੜੇ ਨੂੰ ਕੰਨਾ ਆ, ਰਾਰੇ ਨੂੰ ਕੰਨਾ ਰਾ, ਧੱਦਾ ਹਾਹੇ ਨੂੰ ਔਂਕੜ, ਆਰਾਧਹੁ ਉਚਾਰਨ ਕਰਨਾ ਹੈ। ਐੜੇ ਨੂੰ ਜੋ ਕੰਨਾ ਹੈ ਉਹ ਪੂਰਾ ਬੋਲਣਾ ਹੈ, ਆਰਾਧਹੁ, ਆਰਾਧਹੁ ਉਚਾਰਨ ਕਰਨਾ ਹੈ। ਪਰ ਇੱਥੇ ਵੀ ਸੰਗਤਾਂ ਕਿਵੇਂ ਉਚਾਰਨ ਕਰ ਦਿੰਦੀਆਂ ਨੇ, ਜੋ ਐੜੇ ਨੂੰ ਕੰਨਾ ਲੱਗਿਆ ਹੈ ਉਸ ਦਾ ਉਚਾਰਨ ਨਹੀਂ ਕਰਦੀਆਂ, ਅਰਾਧੋ ਉਚਾਰਨ ਕਰ ਦਿੰਦੀਆਂ ਨੇ। ਕਈ ਸੰਗਤਾਂ ਤਾਂ ਅਰਾਧੋ ਧੱਦੇ ਨੂੰ ਹੋੜਾ ਲਗਾ ਕੇ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਅਰਾਧੋ ਉਚਾਰਨ ਨਹੀਂ ਕਰਨਾ। ਇਸ ਦਾ ਉਚਾਰਨ ਕਿਵੇਂ ਕਰਨਾ? ਐੜੇ ਨੂੰ ਕੰਨਾ ਆ, ਰਾਰੇ ਨੂੰ ਕੰਨਾ ਰਾ, ਧੱਦਾ ਹਾਹੇ ਨੂੰ ਔਂਕੜ। ਸੋ ਆਰਾਧੋ ਐੜੇ ਨੂੰ ਕੰਨਾ ਲਗਾ ਕੇ ਉਚਾਰਨ ਕਰਨਾ ਹੈ। ਜੋ ਗੁਰਬਾਣੀ ਦੀ ਤੁਕ ਹੈ ਇਸ ਦੇ ਵਿੱਚ, ਸਤਿਗੁਰ ਗੁਰ ਪੂਰਾ ਆਰਾਧਹੁ, ਆਰਾਧਹੁ ਉਚਾਰਨ ਕਰਨਾ ਹੈ, ਨਾ ਕਿ ਅਰਾਧੋ। ਅਰਾਧੋ ਕਰਾਂਗੇ ਗਲਤ ਉਚਾਰਨ ਹੋਵੇਗਾ। ਸੋ ਐੜੇ ਨੂੰ ਕੰਨਾ ਪੂਰਾ ਬੋਲਣਾ ਹੈ। ਅਗਲਾ ਜੋ ਸ਼ਬਦ ਹੈ ਹਾਹਾ ਊੜੇ ਨੂੰ ਔਂਕੜ, ਮੰਮੇ ਨੂੰ ਦੁਲਾਵਾਂ, ਹਉਮੈ ਉਚਾਰਨ ਕਰਨਾ ਹੈ, ਹਉਮੈ। ਪਰ ਕਈ ਸੰਗਤਾਂ ਇਸ ਦਾ ਉਚਾਰਨ ਹੋਮੇ ਕਰ ਦਿੰਦੀਆਂ ਨੇ, ਹਾਹੇ ਨੂੰ ਹੋੜਾ ਲਗਾ ਕੇ ਮੰਮੇ ਨੂੰ ਲਾਵਾਂ ਲਗਾ ਦਿੰਦੀਆਂ ਨੇ। ਹੋਮੇ, ਹੋਮੇ ਉਚਾਰਨ ਨਹੀਂ ਕਰਨਾ। ਜਾਂ ਫਿਰ ਸੰਗਤਾਂ ਹਉਮੈ ਜੇ ਊੜੇ ਨਾਲ ਵੀ ਉਚਾਰਨ ਕਰ ਦਿੰਦੀਆਂ ਨੇ ਤਾਂ ਵੀ ਅੱਗੇ ਮੰਮੇ ਨੂੰ ਲਾਵਾਂ ਲਗਾ ਦਿੰਦੀਆਂ ਨੇ, ਜੋ ਮੰਮੇ ਨੂੰ ਦੁਲਾਵਾਂ ਲੱਗੀ ਹੈ। ਸੋ ਐਦਾਂ ਵੀ ਉਚਾਰਨ ਨਹੀਂ ਕਰਨਾ ਹੈ।
ਸੋ ਅਗਰ ਹਉਮੈ ਕਰਾਂਗੇ ਤਾਂ ਵੀ ਗਲਤ ਉਚਾਰਨ ਹੈ, ਅਗਰ ਹੋਮੈ ਕਰਾਂਗੇ ਤਾਂ ਵੀ ਗਲਤ ਹੀ ਉਚਾਰਨ ਹੋਵੇਗਾ। ਸੋ ਇੱਥੇ ਮੰਮੇ ਨੂੰ ਦੁਲਾਵਾਂ ਲੱਗੀ ਹੈ, ਮੰਮੇ ਨੂੰ ਦੁਲਾਵਾਂ ਮੈਂ, ਹਾਹਾ ਊੜੇ ਨੂੰ ਔਂਕੜ ਹਉ ਮੈਂ ਉਚਾਰਨ ਕਰਨਾ ਹੈ, ਹਉਮੈ, ਨਾ ਕਿ ਹੋਮੇ ਜਾਂ ਹੋਮੇ, ਗਲਤ ਉਚਾਰਨ ਹੋਵੇਗਾ। ਹਉਮੈ ਕਰ ਉਚਾਰਨ ਕਰਨਾ, ਮੰਮੇ ਨੂੰ ਦੁਲਾਵਾਂ ਦੇ ਨਾਲ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਦੱਦੇ ਨੂੰ ਦੁਲੈਂਕੜ ਦੂ, ਜੱਜਾ ੜਾੜੇ ਨੂੰ ਬਿਹਾਰੀ ਦੂਜੜੀ, ਦੱਦੇ ਨੂੰ ਦੁਲੈਂਕੜ ਦੂ, ਜੱਜਾ ੜਾੜੇ ਨੂੰ ਬਿਹਾਰੀ ੜੀ, ਦੂਜੜੀ ਉਚਾਰਨ ਕਰਨਾ ਹੈ। ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ। ਸੋ ਦੂਜੜੀ ਬੋਲਣਾ ਹੈ। ਇੱਥੇ ਕਈ ਸੰਗਤਾਂ ਜੋ ਦੱਦੇ ਨੂੰ ਦੁਲੈਂਕੜ ਲੱਗੀ ਹੈ, ਉੱਥੇ ਔਂਕੜ ਲਗਾ ਕੇ ਉਚਾਰਨ ਕਰ ਦਿੰਦੀਆਂ ਨੇ, ਦੂਜੜੀ ਬੋਲ ਦਿੰਦੀਆਂ ਨੇ, ਦੂਜੜੀ। ਸੋ ਦੂਜੜੀ ਬਿਲਕੁਲ ਹੀ ਗਲਤ ਉਚਾਰਨ ਹੈ। ਇੱਥੇ ਦੱਦੇ ਨੂੰ ਦੁਲੈਂਕੜ ਲੱਗੀ ਹੈ, ਪਰ ਸੰਗਤਾਂ ਦੁਲੈਂਕੜ ਦੀ ਜਗ੍ਹਾ ਔਂਕੜ ਲਗਾ ਦਿੰਦੀਆਂ ਨੇ, ਦੂਜੜੀ ਬੋਲ ਦਿੰਦੇ ਨੇ। ਦੂਜੜੀ ਬਿਲਕੁਲ ਹੀ ਗਲਤ ਉਚਾਰਨ ਹੋਵੇਗਾ। ਦੂਜੜੀ ਬੋਲਣਾ ਹੈ, ਲੰਬਾ ਕਰਕੇ ਦੱਦੇ ਨੂੰ ਦੁਲੈਂਕੜ ਦੂ, ਜੱਜਾ ੜਾੜੇ ਨੂੰ ਬਿਹਾਰੀ ੜੀ, ਦੂਜੜੀ। ਦੂਜੜੀ ਬੋਲਣਾ ਹੈ, ਨਾ ਕਿ ਦੂਜੜੀ। ਦੂਜੜੀ ਕਰਾਂਗੇ, ਗਲਤ ਉਚਾਰਨ ਹੋਵੇਗਾ। ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਸੋ ਦੂਜੜੀ ਬੋਲਣਾ ਹੈ। ਪੰਕਤੀ ਕਿਵੇਂ ਆਉਂਦੀ ਹੈ ਜਦੋਂ ਦੂਜੀ ਲਾਵ ਆਰੰਭ ਹੁੰਦੀ ਹੈ? ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ। ਸੋ ਇਸ ਤਰ੍ਹਾਂ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਕੱਕਾ ਥੱਥੇ ਨੂੰ ਬਿਹਾਰੀ ਐੜੇ ਨੂੰ ਦੁਲਾਵਾਂ, ਕੱਕਾ ਥੱਥੇ ਨੂੰ ਬਿਹਾਰੀ ਐੜੇ ਨੂੰ ਦੁਲਾਵਾਂ, ਕਥੀਐ, ਕਥੀਐ ਬੋਲਣਾ ਹੈ। ਪਰ ਇਸ ਦਾ ਉਚਾਰਨ ਵੀ ਸੰਗਤਾਂ ਕਿਵੇਂ ਕਰ ਦਿੰਦੀਆਂ ਨੇ? ਕਥੀਏ ਉਚਾਰਨ ਕਰ ਦਿੰਦੀਆਂ ਨੇ। ਇੱਥੇ ਜੋ ਐੜੇ ਨੂੰ ਦੁਲਾਵਾਂ ਲੱਗੀ ਹੈ, ਉਹ ਐੜੇ ਨੂੰ ਦੁਲਾਵਾਂ ਦੀ ਜਗ੍ਹਾ ਈੜੀ ਨੂੰ ਲਾਵਾਂ ਲਗਾ ਦਿੰਦੇ ਨੇ, ਕਥੀਏ ਉਚਾਰਨ ਕਰ ਦਿੰਦੇ ਨੇ। ਸੋ ਕਥੀਏ ਬਿਲਕੁਲ ਹੀ ਗਲਤ ਉਚਾਰਨ ਹੋਵੇਗਾ। ਸੋ ਸੰਗਤਾਂ ਇਸ ਦਾ ਉਚਾਰਨ ਕਿਵੇਂ ਕਰ ਦਿੰਦੀਆਂ ਨੇ? ਕੱਕਾ ਥੱਥੇ ਨੂੰ ਬਿਹਾਰੀ, ਅੱਗੇ ਜੋ ਐੜੇ ਨੂੰ ਦੁਲਾਵਾਂ ਲੱਗੀ ਹੈ, ਐੜੇ ਨੂੰ ਦੁਲਾਵਾਂ ਦੀ ਜਗ੍ਹਾ ਈੜੀ ਨੂੰ ਲਾਵਾਂ ਲਗਾ ਦਿੰਦੀਆਂ ਨੇ, ਕਥੀਏ ਕਰ ਦਿੰਦੀਆਂ ਨੇ। ਕਥੀਏ ਬੋਲਾਂਗੇ, ਗਲਤ ਉਚਾਰਨ ਹੈ, ਕਥੀਏ ਉਚਾਰਨ ਨਹੀਂ ਕਰਨਾ। ਕੱਕਾ ਥੱਥੇ ਨੂੰ ਬਿਹਾਰੀ ਥੀ, ਐੜੇ ਨੂੰ ਦੁਲਾਵਾਂ ਐ ਉਚਾਰਨ ਕਰਨਾ ਹੈ, ਕਥੀਐ, ਨਾ ਕਿ ਕਥੀਏ। ਕਥੀਏ ਕਰਾਂਗੇ, ਗਲਤ ਉਚਾਰਨ ਹੋਵੇਗਾ। ਐੜੇ ਨੂੰ ਦੁਲਾਵਾਂ ਐ ਦੇ ਨਾਲ ਉਚਾਰਨ ਕਰਨਾ ਹੈ, ਨਾ ਕਿ ਈੜੀ ਨੂੰ ਦੁਲਾਵਾਂ।
ਈੜੀ ਨੂੰ ਲਾਵਾਂ ਏ ਦੇ ਨਾਲ ਉਚਾਰਨ ਕਰਨਾ ਗਲਤ ਹੋਵੇਗਾ, ਕਥੀਐ ਬੋਲਣਾ ਹੈ। ਅਗਲਾ ਜੋ ਸ਼ਬਦ ਹੈ, ਬੱਬੇ ਨੂੰ ਦੁਲਾਵਾਂ ਬੈ, ਰਾਰੇ ਨੂੰ ਕੰਨਾ ਰਾ, ਗੱਗੇ ਨੂੰ ਬਿਹਾਰੀ ਗੀ, ਐੜੇ ਨੂੰ ਕੰਨਾ ਆ, ਬੈਰਾਗੀਆ। ਭਰ ਕੇ ਬੋਲਣਾ ਹੈ, ਬੈਰਾਗੀਆ, ਬੈਰਾਗੀਆ ਬੋਲਣਾ ਹੈ। ਨਾਲ ਇੱਥੇ ਵੀ ਸੰਗਤਾਂ ਜੋ ਬੱਬੇ ਨੂੰ ਦੁਲਾਵਾਂ ਲੱਗੀ ਹੈ, ਇੱਥੇ ਬੱਬੇ ਨੂੰ ਲਾਵਾਂ ਦੇ ਨਾਲ ਉਚਾਰਨ ਕਰਕੇ ਬੇਰਾਗੀਆ ਬੋਲ ਦਿੰਦੇ ਨੇ। ਸੋ ਇਹ ਗਲਤ ਉਚਾਰਨ ਹੈ, ਬੇਰਾਗੀਆ ਉਚਾਰਨ ਨਹੀਂ ਕਰਨਾ, ਬੈਰਾਗੀਆ ਉਚਾਰਨ ਕਰਨਾ ਹੈ, ਭਰ ਕੇ ਬੋਲਣਾ ਹੈ ਬੈਰਾਗੀਆ। ਜਦੋਂ ਤੀਜੀ ਲਾਵ ਆਰੰਭ ਹੁੰਦੀ ਹੈ, ਹਰ ਤੀਜੜੀ ਲਾਵ ਮਨ ਚਾਉ ਭਇਆ ਬੈਰਾਗੀਆ ਬਲਰਾਮ ਜੀਓ। ਹਰ ਤੀਜੜੀ ਲਾਵ ਮਨ ਚਾਉ ਭਇਆ ਬੈਰਾਗੀਆ ਬਲਰਾਮ ਜੀਓ। ਸੋ ਬੈਰਾਗੀਆ ਬੋਲਣਾ ਹੈ, ਬੱਬੇ ਨੂੰ ਦੁਲਾਵਾਂ ਬੈ ਪੂਰਾ ਭਰ ਕੇ ਬੋਲਣਾ ਹੈ। ਅਗਲਾ ਜੋ ਸ਼ਬਦ ਹੈ, ਲੱਲੇ ਨੂੰ ਦੁਲਾਵਾਂ ਲੈ, ਵਾਵੇ ਨੂੰ ਅਗਲਾ ਜੋ ਸ਼ਬਦ ਹੈ, ਲੱਲੇ ਨੂੰ ਕੰਨਾ ਲਾ, ਵਾਵੇ ਨੂੰ ਦੁਲਾਵਾਂ ਵੈ, ਲਾਵੈ। ਸੋ ਲਾਵੈ ਉਚਾਰਨ ਹੈ, ਪਰ ਇਸ ਦਾ ਵੀ ਸੰਗਤਾਂ ਵਾਵੇ ਨੂੰ ਦੁਲਾਵਾਂ ਦੀ ਜਗ੍ਹਾ ਲਾਵਾਂ ਲਗਾ ਦਿੰਦੀਆਂ ਨੇ, ਲਾਵੇ ਬੋਲ ਦਿੰਦੀਆਂ ਨੇ। ਲਾਵੇ ਗਲਤ ਉਚਾਰਨ ਹੈ, ਲਾਵੇ ਕਰਾਂਗੇ ਗਲਤ ਉਚਾਰਨ ਹੋਵੇਗਾ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ। ਸੋ ਇਹ ਪੰਕਤੀ ਜਦੋਂ ਤੀਜੀ ਲਾਵ ਦੇ ਸਮਾਪਤੀ ਦੇ ਵੇਲੇ ਆਉਂਦੀ ਹੈ, ਇਹ ਸਮਾਪਤੀ ਜਦੋਂ ਤੀਜੀ ਲਾਵ ਦੀ ਸਮਾਪਤੀ ਹੁੰਦੀ ਹੈ, ਉਦੋਂ ਇਹ ਪੰਕਤੀ ਆਉਂਦੀ ਹੈ, ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ। ਸੋ ਜਨ ਨਾਨਕ ਬੋਲੇ, ਇਹ ਲੱਲੇ ਨੂੰ ਲਾਵਾਂ ਲੱਗੀ ਹੈ, ਬੋਲੇ, ਅੱਗੇ ਤੀਜੀ ਲਾਵੈ, ਇੱਥੇ ਲੱਲੇ ਨੂੰ ਕੰਨਾ ਲਾ, ਵਾਵੇ ਨੂੰ ਦੁਲਾਵਾਂ ਵੈ, ਲਾਵੈ ਉਚਾਰਨ ਕਰਨਾ ਹੈ। ਹਰ ਉਪਜੈ, ਇੱਥੇ ਜੱਜੇ ਨੂੰ ਦੁਲਾਵਾਂ ਲੱਗੀ ਹੈ ਉਪਜੈ, ਪਰ ਉਪਜੇ ਨਹੀਂ ਬੋਲਣਾ, ਉਪਜੇ ਜੱਜੇ ਨੂੰ ਲਾਵਾਂ ਦੇ ਨਾਲ ਕਰਾਂਗੇ, ਗਲਤ ਉਚਾਰਨ ਹੋਵੇਗਾ, ਉਪਜੇ ਨਹੀਂ ਬੋਲਣਾ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ। ਇੱਥੇ ਵੀ ਬੱਬੇ ਨੂੰ ਦੁਲਾਵਾਂ ਲੱਗੀ ਹੈ, ਬੈਰਾਗ ਤੇ ਵੀ ਬੇਰਾਗ ਨਹੀਂ ਬੋਲਣਾ, ਉਹ ਗਲਤ ਉਚਾਰਨ ਹੋਵੇਗਾ। ਲਾਵਾਂ ਦੀ ਜਗ੍ਹਾ ਦੁਲਾਵਾਂ ਦੀ ਜਗ੍ਹਾ ਲਾਵਾਂ ਦੇ ਨਾਲ ਬਿਲਕੁਲ ਹੀ ਗਲਤ ਉਚਾਰਨ ਹੋਵੇਗਾ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਉ। ਉਪਜੈ ਤੇ ਵੀ ਦੁਲਾਵਾਂ ਲੱਗੀ ਹੈ, ਬੈਰਾਗ ਤੇ ਵੀ ਦੁਲਾਵਾਂ ਲੱਗੀ ਹੈ। ਸੋ ਦੁਲਾਵਾਂ ਦੇ ਨਾਲ ਹੀ ਉਚਾਰਨ ਕਰਨਾ ਹੈ, ਨਾ ਕਿ ਲਾਵਾਂ ਦੇ ਨਾਲ। ਸੋ ਅਗਲਾ ਜੋ ਸ਼ਬਦ ਹੈ, ਚੱਚਾ ਊੜੇ ਨੂੰ ਔਂਕੜ, ਥੱਥਾ ਣਾਣੇ ਨੂੰ ਬਿਹਾਰੀ। ਚੱਚਾ ਊੜੇ ਨੂੰ ਔਂਕੜ ਦਾ ਉਚਾਰਨ ਹੋ ਗਿਆ ਚੌ, ਥੱਥਾ ਣਾਣੇ ਬਿਹਾਰੀ, ਚੌਥੜੀ। ਪਰ ਇਸ ਦਾ ਵੀ ਚੱਚੇ ਨੂੰ ਹੋੜੇ ਦੇ ਨਾਲ ਉਚਾਰਨ ਕਰ ਦਿੰਦੀਆਂ ਨੇ, ਚੌਥੜੀ ਬੋਲ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਚੌਥੜੀ ਨਹੀਂ ਬੋਲਣਾ ਹੈ। ਚੱਚੇ ਨੂੰ ਹੋੜੇ ਦੇ ਨਾਲ ਉਚਾਰਨ ਕਰਾਂਗੇ, ਗਲਤ ਉਚਾਰਨ ਹੋਵੇਗਾ। ਕਈ ਸੰਗਤਾਂ ਚੌਥੜੀ ਬੋਲ ਦਿੰਦੀਆਂ ਨੇ। ਹਰ ਜਦੋਂ ਚੌਥੀ ਲਾਵ ਆਰੰਭ ਹੁੰਦੀ ਹੈ, ਚੱਚਾ ਊੜੇ ਨੂੰ ਔਂਕੜ ਲੱਗਿਆ ਹੈ, ਚੌਥੜੀ। ਸੋ ਚੌਥੜੀ ਬੋਲਣਾ ਹੈ। ਹਰ ਚੌਥੜੀ ਲਾਵ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਚੱਚਾ ਊੜੇ ਨੂੰ ਔਂਕੜ ਚੌ, ਥੱਥਾ ਣਾਣੇ ਨੂੰ ਬਿਹਾਰੀ, ਚੌਥੜੀ ਬੋਲਣਾ ਹੈ, ਨਾ ਕਿ ਚੌਥੜੀ। ਚੌਥੜੀ ਕਰਾਂਗੇ, ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ, ਭੱਬਾ ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ, ਭਈਆ ਕਰਨਾ ਹੈ। ਪਰ ਕਈ ਸੰਗਤਾਂ ਇਸ ਦਾ ਭੱਬੇ ਨੂੰ ਸਿਹਾਰੀ, ਐੜੇ ਨੂੰ ਕੰਨਾ ਦੇ ਨਾਲ ਉਚਾਰਨ ਕਰ ਦਿੰਦੀਆਂ ਨੇ, ਭਈਆ ਬੋਲ ਦਿੰਦੀਆਂ ਨੇ, ਭਈਆ। ਗਲਤ ਉਚਾਰਨ ਹੈ। ਭੱਬੇ ਨੂੰ ਸਿਹਾਰੀ, ਐੜੇ ਨੂੰ ਕੰਨਾ ਦੇ ਨਾਲ ਭਈਆ ਨਹੀਂ ਬੋਲਣਾ। ਇੱਥੇ ਭੱਬਾ ਮੁਕਤਾ ਹੈ, ਭੱਬਾ ਮੁਕਤਾ ਪ, ਈੜੀ ਨੂੰ ਸਿਹਾਰੀ ਏ, ਐੜੇ ਨੂੰ ਕੰਨਾ ਆ, ਭਈਆ ਬੋਲਣਾ ਹੈ। ਹਰ ਚੌਥੜੀ ਲਾਵ ਮਨ ਸਹਿਜ ਭਈਆ, ਨਾ ਕਿ ਭਈਆ, ਭਈਆ ਨਹੀਂ ਬੋਲਣਾ ਹੈ। ਭੱਬਾ ਈੜੀ ਨੂੰ ਸਿਹਾਰੀ ਭਈਆ। ਹਰ ਚੌਥੜੀ ਲਾਵ ਮਨ ਸਹਿਜ ਭਈਆ, ਹਰ ਪਾਇਆ ਬਲਰਾਮ ਜੀਓ। ਹਰ ਚੌਥੜੀ ਲਾਵ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਇੱਥੇ ਜੋ ਭੱਬਾ ਮੁਕਤਾ ਹੈ, ਭੱਬਾ ਮੁਕਤਾ ਪ, ਈੜੀ ਨੂੰ ਸਿਹਾਰੀ ਏ, ਭਈਆ। ਭਈਆ ਨਹੀਂ ਬੋਲਣਾ ਹੈ, ਭਈਆ ਬੋਲਾਂਗੇ ਗਲਤ ਉਚਾਰਨ ਹੋਵੇਗਾ, ਸੋ ਭਈਆ ਬੋਲਣਾ ਹੈ। ਭਈਆ ਸ਼ੁੱਧ ਉਚਾਰਨ ਹੋਵੇਗਾ, ਪਰ ਕਈ ਸੰਗਤਾਂ ਇਸ ਨੂੰ ਭੱਬੇ ਦੀ ਜਗ੍ਹਾ ਵੀ ਪਿਆ ਬੋਲ ਦਿੰਦੀਆਂ ਨੇ, ਭੱਬੇ ਦੇ ਨਾਲ ਵੀ ਕਈ ਸੰਗਤਾਂ ਇਸ ਦਾ ਉਚਾਰਨ ਕਰ ਦਿੰਦੀਆਂ ਨੇ, ਪਿਆ ਬੋਲ ਦਿੰਦੀਆਂ ਨੇ, ਪਿਆ ਵੀ ਗਲਤ ਉਚਾਰਨ ਹੋਵੇਗਾ।
ਪਿਆ ਵੀ ਬਿਲਕੁਲ ਨਹੀਂ ਬੋਲਣਾ ਹੈ। ਸੋ ਭੱਬਾ ਈੜੀ ਨੂੰ ਸਿਹਾਰੀ, ਭਿਆ ਹੀ ਬੋਲਣਾ ਹੈ। ਭਿਆ ਤੇ ਪਿਆ ਗਲਤ ਉਚਾਰਨ ਹੋਵੇਗਾ। ਸੋ ਇਹ ਸਨ ਜਦੋਂ ਲਾਵਾਂ ਗੁਰਸਿੱਖਾਂ ਦੇ ਆਨੰਦ ਕਾਰਜ ਹੁੰਦੇ ਨੇ, ਲਾਵਾਂ ਬਾਣੀ ਦੇ ਸ਼ੁੱਧ ਉਚਾਰਨ, ਕੁਝ ਅੱਖਰਾਂ ਦਾ ਸ਼ੁੱਧ ਉਚਾਰਨ। ਸੋ ਦੱਦੇ ਦੇ ਪੈਰ 'ਚ ਰਾਰਾ ਸਿਹਾਰੀ ਲੱਗੀ ਹੈ, ਦ੍ਰਿੜਾਇਆ ਬੋਲਣਾ ਹੈ। ਦ੍ਰਿੜਾਇਆ, ਨਾ ਕਿ ਦੇੜਾਇਆ, ਗਲਤ ਉਚਾਰਨ ਹੋਵੇਗਾ। ਦ੍ਰਿੜਹੁ ਬੋਲਣਾ ਹੈ, ਨਾ ਕਿ ਦ੍ਰਿੜੋ, ਗਲਤ ਉਚਾਰਨ ਹੋਵੇਗਾ, ਦ੍ਰਿੜਹੁ ਬੋਲਣਾ ਹੈ। ਅੱਗੇ ਐੜਾ ਆਰਾਧੋ ਬੋਲਣਾ ਹੈ, ਐੜੇ ਨੂੰ ਕੰਨਾ, ਰਾਰੇ ਨੂੰ ਕੰਨਾ, ਧੱਦਾ ਹਾਹੇ ਨੂੰ ਔਂਕੜ, ਆਰਾਧੋ, ਨਾ ਕਿ ਅਰਾਧੋ, ਅਰਾਧੋ ਗਲਤ ਉਚਾਰਨ ਹੋਵੇਗਾ। ਹਉਮੈ ਬੋਲਣਾ ਹੈ, ਹਾਹਾ ਊੜੇ ਨੂੰ ਔਂਕੜ, ਹਉਮੈ। ਹੋਮੇ ਜਾਂ ਹਉਮੈ, ਮੰਮੇ ਨੂੰ ਲਾਵਾਂ ਨਾਲ ਉਚਾਰਨ ਕਰਾਂਗੇ, ਗਲਤ ਉਚਾਰਨ ਹੋਵੇਗਾ। ਦੱਦੇ ਨੂੰ ਦੁਲੈਂਕੜ ਦੂਜੜੀ ਬੋਲਣਾ ਹੈ, ਦੂਜੜੀ, ਨਾ ਕਿ ਦੂਜੜੀ, ਗਲਤ ਉਚਾਰਨ ਔਂਕੜ ਦੇ ਨਾਲ ਕਰਾਂਗੇ, ਗਲਤ ਉਚਾਰਨ ਹੋਵੇਗਾ। ਕਥੀਐ, ਐੜੇ ਨੂੰ ਦੁਲਾਵਾਂ ਭਰ ਕੇ ਬੋਲਣਾ ਹੈ, ਕਥੀਐ, ਨਾ ਕਿ ਕਥੀਏ, ਈੜੀ ਨੂੰ ਲਾਵਾਂ ਦੇ ਨਾਲ ਗਲਤ ਉਚਾਰਨ ਹੋਵੇਗਾ। ਬੈਰਾਗੀਆ, ਬੱਬੇ ਨੂੰ ਦੁਲਾਵਾਂ ਬੋਲਣਾ ਹੈ, ਬੈਰਾਗੀਆ, ਨਾ ਕਿ ਬੇਰਾਗੀਆ, ਗਲਤ ਉਚਾਰਨ ਹੋਵੇਗਾ। ਲਾਵੈ ਬੋਲਣਾ ਹੈ, ਲੱਲੇ ਨੂੰ ਕੰਨਾ, ਵਾਵੇ ਨੂੰ ਦੁਲਾਵਾਂ, ਲਾਵੈ, ਨਾ ਕਿ ਲਾਵੇ, ਗਲਤ ਉਚਾਰਨ ਹੋਵੇਗਾ। ਚੱਚਾ ਊੜੇ ਨੂੰ ਔਂਕੜ ਬੋਲਣਾ ਹੈ, ਚੌਥੜੀ, ਨਾ ਕਿ ਚੱਚੇ ਨੂੰ ਹੋੜਾ, ਚੌਥੜੀ, ਗਲਤ ਉਚਾਰਨ ਹੋਵੇਗਾ। ਕਈ ਸੰਗਤਾਂ ਚੌਥੜੀ ਬੋਲ ਦਿੰਦੀਆਂ ਨੇ, ਜਦ ਕਿ ਚੌਥੜੀ ਬੋਲਣਾ ਹੈ, ਚੱਚਾ ਊੜੇ ਨੂੰ ਔਂਕੜ, ਚੌਥੜੀ। ਭੱਬਾ ਈੜੀ ਨੂੰ ਸਿਹਾਰੀ, ਭਈਆ ਬੋਲਣਾ ਹੈ, ਭਈਆ। ਭੱਬਾ ਮੁਕਤਾ, ਨਾ ਕਿ ਭੱਬੇ ਨੂੰ ਸਿਹਾਰੀ, ਭਿਆ ਨਹੀਂ ਬੋਲਣਾ, ਭਿਆ ਗਲਤ ਉਚਾਰਨ ਹੋਵੇਗਾ ਜਾਂ ਪਿਆ ਗਲਤ ਉਚਾਰਨ ਹੋਵੇਗਾ। ਸੋ ਇਹ ਸਨ ਚੌਥੇ ਮਹਾਰਾਜ ਵੱਲੋਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਗੁਰੂ ਮਹਾਰਾਜ ਵੱਲੋਂ ਆਪਣੇ ਪਵਿੱਤਰ ਮੁਖ ਤੋਂ ਉਚਾਰਨ ਕੀਤੀਆਂ ਲਾਵਾਂ। ਸੋ ਲਾਵਾਂ ਬਾਣੀ ਜਦੋਂ ਇਹ ਮਹਾਰਾਜ ਨੇ ਉਚਾਰਨ ਕੀਤੀ, ਇਸ ਦੇ ਵਿੱਚ ਗੁਰੂ ਮਹਾਰਾਜ ਨੇ ਇਹ ਸਮਝਾਇਆ ਹੈ ਕਿ ਜਿੰਨੇ ਵੀ ਅਸੀਂ ਜੀਵ ਰੂਪ ਨੇ, ਜੀਵ ਰੂਪ ਅਸੀਂ ਇਸਤਰੀਆਂ, ਉਸ ਪਰਮਾਤਮਾ ਦੀ ਅਸੀਂ ਇਸਤਰੀਆਂ ਨੇ ਤੇ ਉਹ ਸਾਡਾ ਇੱਕੋ ਇੱਕ ਪਤੀ ਪਰਮੇਸ਼ਰ ਪਰਮਾਤਮਾ ਪਤੀ ਹੈ ਸਾਡਾ, ਤੇ ਅਸੀਂ ਉਸ ਦੀਆਂ ਜੀਵ ਇਸਤਰੀਆਂ ਨੇ। ਸੋ ਚਾਰ ਲਾਵਾਂ ਦੇ ਵਿੱਚ ਕਿਵੇਂ ਉਸ ਪਰਮਾਤਮਾ ਦੇ ਨਾਲ ਜੋ ਅਸੀਂ ਜੀਵ ਇਸਤਰੀਆਂ ਨੇ, ਇਸਤਰੀ ਰੂਪ ਨੇ, ਅਸੀਂ ਉਸ ਪਰਮਾਤਮਾ ਦੇ ਨਾਲ ਕਿਵੇਂ ਜੁੜ ਸਕਦੇ ਹਾਂ। ਸੋ ਜਦੋਂ ਇੱਕ ਇਸਤਰੀ ਆਪਣੇ ਪਤੀ ਪਰਮੇਸ਼ਰ ਨੂੰ ਛੱਡ ਕੇ ਕਿਸੇ ਦੂਜੇ ਦੇ ਨਾਲ ਜੁੜਦੀ ਹੈ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਸੋ ਸੰਗਤਾਂ ਭਲੀ ਭਾਂਤ ਜਾਣਦੀਆਂ ਨੇ।
ਇਸੇ ਤਰ੍ਹਾਂ ਹੀ ਜਦੋਂ ਅਸੀਂ ਜੀਵ ਰੂਪ ਇਸਤਰੀਆਂ ਆਪਣੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਮੜ੍ਹੀ ਕਬਰਾਂ, ਮੱਟਾਂ, ਬੁੱਤਾਂ, ਪਖੰਡੀ ਸਾਧਾਂ ਨਾਲ ਜੁੜਦੇ ਹਾਂ, ਤਾਂ ਅਸੀਂ ਵੀ ਉਹਨਾਂ ਇਸਤਰੀਆਂ ਦੇ ਬਰਾਬਰ ਹੀ ਹੁੰਦੇ ਨੇ, ਜੋ ਆਪਣੇ ਪਤੀ ਨੂੰ ਛੱਡ ਕੇ ਕਿਸੇ ਦੂਜੇ ਦੇ ਨਾਲ ਜੁੜਦੀਆਂ ਨੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਸੋ ਇਹ ਸੀ ਚੌਥੇ ਮਹਾਰਾਜ ਵੱਲੋਂ ਲਾਵਾਂ ਬਾਣੀ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ। ਸੋ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਆ ਕੇ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਵਿਖੇ ਆ ਕੇ ਗੁਰਬਾਣੀ ਸੰਥਿਆ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।